ਸਰਦੀ ਦਾ ਮੌਸਮ ਆਉਣਾ ਸ਼ੁਰੂ ਹੋ ਗਿਆ ਏ। ਗੱਲਬਾਤ ਅੱਜ dry fruits ਬਾਰੇ ਕਰਾਂਗੇ ਤੇ ਅੱਜ ਆਪਾਂ ਲੋਕਾਂ ਨੂੰ ਦੱਸਣਾ ਵੀ ਕਿਹੜਾ ਡਰਾਈ ਫਰੂਟ ਖਾਣਾ ਚਾਹੀਦਾ ਆ, ਕੀ ਫਾਇਦਾ ਆ ਤੇ ਕਿੰਨੀ ਕੁਆਂਟੀਟੀ 'ਚ ਖਾਣਾ ਚਾਹੀਦਾ।
ਡਰਾਈ ਫਰੂਟ ਖਾਂਦੇ ਹੋ, ਕਾਜੂ ਜਿਹੜਾ ਹੈਗਾ ਉਹ ਤੁਹਾਡੀ ਭੁੱਖ ਮਿਟਾ ਦਿੰਦਾ, ਉਹਨੂੰ ਲਿਮਟਿਡ ਖਾਓ, ਬਹੁਤ ਫਾਇਦੇਮੰਦ ਚੀਜ਼ ਆ। ਦੂਸਰਾ ਬਦਾਮ, ਬਦਾਮ ਦੇ ਜਿੰਨੇ ਫਾਇਦੇ ਕਹੋ ਓਨੇ ਗਿਣ ਲਾਂਗੇ ਆਪਾਂ। ਪੈਰ ਦੀ ਚੀਚੀ ਤੋਂ ਲੈ ਕੇ ਸਿਰ ਦੇ ਵਾਲ ਦੇ ਕੋਨੇ ਤੱਕ ਬਦਾਮ ਦਾ ਫਾਇਦਾ। ਫਿਰ ਤੁਸੀਂ ਕਹੋਗੇ ਗੋਇਲ ਸਾਹਿਬ ਅਸੀਂ ਉਹ ਵੀ ਖਾਂਦੇ ਹਾਂ ਅਖਰੋਟ, ਔਰ ਇਹ ਕਮਾਲ ਦੀ ਚੀਜ਼ ਹੈ ਅਖਰੋਟ। ਤੁਸੀਂ ਉਹਨੂੰ ਖੋਲ੍ਹ ਕੇ ਦੇਖਦੇ ਨਹੀਂ, ਔਰ ਜਿਹੋ ਜਿਹਾ ਆਪਣਾ ਦਿਮਾਗ ਦੀ ਫੋਟੋ ਆਉਂਦੀ ਉਹੋ ਜਿਹੀ ਅਖਰੋਟ ਦੀ ਆਉਂਦੀ। ਤਾਂ ਬਣਾਇਆ ਬਣਾਇਆ ਰੱਬ ਨੇ ਦਿਮਾਗ ਦਿੱਤਾ ਆਪਾਂ ਨੂੰ ਵੀ ਖਾਈ ਜਾਓ, ਦਿਮਾਗ ਨੂੰ ਵਧਾਈ ਜਾਓ। ਅਤੇ ਇਹ ਜਿਹੜੇ ਡਰਾਈ ਫਰੂਟ ਆ, ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਬੜਾ ਮਹੱਤਵ ਆ। ਜਿਵੇਂ ਸੇਬ ਡਰਾਈ ਸੇਬ ਆਉਂਦਾ ਹੈ ਨਾ, ਡਰਾਈ ਫਰੂਟ ਦੇ ਵਿੱਚ ਕਿਹੜਾ ਇਹੋ ਜਿਹਾ ਫਰੂਟ ਹੈ ਜਿਹੜਾ ਨਹੀਂ ਆਉਂਦਾ? ਹਰ ਇੱਕ ਫਰੂਟ ਨੂੰ ਡਰਾਈ ਕੀਤਾ ਜਾਂਦਾ। ਜਿਹੜੀਆਂ ਮੇਰੀਆਂ ਮਾਤਾ ਭੈਣਾਂ 'ਚ ਚਿੜਚਿੜਾਪਣ ਰਹਿੰਦਾ, ਉਹਨਾਂ ਨੂੰ ਮਤਲਬ ਹਰ ਗੱਲ ਬੁਰੀ ਲੱਗਦੀ ਹੈ, ਉਹ ਇੱਕ ਸੁਭਾਅ ਦਾ ਹਿੱਸਾ ਬਣ ਜਾਂਦਾ। ਕਿਉਂ? ਕਿਉਂਕਿ ਉਹਨਾਂ ਦੀ ਮੈਰਿਡ ਲਾਈਫ ਡਿਸਟਰਬ, ਸਾਰਾ ਦਿਨ ਕੰਮ ਕਰਿਆ, ਥੱਕ ਗਈਆਂ, ਟੁੱਟ ਗਈਆਂ, ਬੈੱਡ 'ਤੇ ਜਾ ਕੇ ਪੈ ਗਏ, ਉਹ ਘਰ ਵਾਲਾ ਮਾੜਾ ਜਿਹਾ ਕੋਈ ਗੱਲ ਰੋਮਾਂਟਿਕ ਕਰਨ ਦੀ ਕੋਸ਼ਿਸ਼ ਕਰਦਾ, ਗੁੱਸਾ ਆ ਜਾਂਦਾ, ਚਿੜਚਿੜਾਪਣ। ਉਹਨਾਂ ਵਾਸਤੇ ਅੰਜੀਰ ਜਿਹੜਾ ਹੈਗਾ, ਅੰਜੀਰ ਦਾ ਜਿਹੜਾ ਫਰੂਟ ਹੈ ਉਹ ਡਰਾਈ ਹੈ, ਉਹ ਰਾਤ ਨੂੰ 2 ਪੀਸ ਖਵਾ ਦਿਆ ਕਰੋ ਦੁੱਧ ਨਾਲ। ਭੈਣੋ ਤੁਸੀਂ ਜ਼ਰੂਰ ਖਾਇਆ ਕਰੋ, ਉਹਦੇ ਨਾਲ ਤੁਹਾਡਾ ਪੇਟ, ਪਾਚਨ ਕਿਰਿਆ, ਜਿਨ੍ਹਾਂ ਦਾ ਪੇਟ ਖੁਸ਼ ਆ ਨਾ, ਉਹਨਾਂ ਦਾ ਮੂਡ ਵੀ ਖੁਸ਼ ਹੈ। ਤਾਂ ਪੇਟ ਨੂੰ ਹਮੇਸ਼ਾ ਸਵਸਥ ਰੱਖੋ। ਹੁਣ ਜਿਹੜੇ ਲੋਕ ਦਾਰੂ ਪੀਂਦੇ ਨੇ ਰਾਤ ਨੂੰ, ਉਹ ਕਹਿੰਦੇ ਨੇ ਸਵੇਰੇ ਜੀ ਬਸ ਪਤਾ ਨਹੀਂ ਸਰੀਰ ਨਹੀਂ ਉੱਠਦਾ, ਆਹ ਖਾ ਲਿਆ ਕਰੋ ਨਾ ਇਹੋ ਜਿਹੀਆਂ ਚੀਜ਼ਾਂ ਨਾਲ ਨਾਲ। ਹੁਣ ਮੈਂ ਦਾਰੂ ਪੀਣ ਤੋਂ ਤਾਂ ਕੀ ਰੋਕ ਸਕਦਾ, ਜਦੋਂ ਤੁਹਾਡਾ ਪਿਓ ਨਹੀਂ, ਮਾਂ ਨਹੀਂ, ਭੈਣ ਨਹੀਂ ਰੋਕ ਪਾਏ, ਮੈਂ ਕੀ ਰੋਕੂੰਗਾ? ਮੈਂ ਤਾਂ ਕਹਿ ਹੀ ਸਕਦਾ ਵੀ ਜੇ ਤੁਸੀਂ ਇਹੋ ਜਿਹੇ ਵੀ ਕਰਦੇ ਹੋ ਮਾੜੇ ਮੋਟੀਆਂ ਨਸ਼ੇ ਨੁਸ਼ੇ ਵਾਲੀਆਂ ਗੱਲਾਂ, ਤਾਂ ਸਵੇਰੇ ਸਵੇਰੇ ਉੱਠ ਕੇ ਆਪਣਾ ਇਹ ਬਦਾਮ ਬਦੂਮ ਡਰਾਈ ਫਰੂਟ ਰਾਤ ਨੂੰ ਭਿਉਂ ਤੇ ਸਵੇਰੇ ਖਾ ਲਏ, ਬਹੁਤ ਫਾਇਦੇਮੰਦ ਹੈ। ਪਰਿਵਾਰ ਨੂੰ ਅਗਰ ਆਪਾਂ ਤੰਦਰੁਸਤ ਰੱਖਣਾ ਤਾਂ ਸਭ ਤੋਂ ਬੜੀ ਚੀਜ਼ ਹੈ ਜੈਤੂਨ। ਜੈਤੂਨ ਦਾ ਤੇਲ ਜਿਹਨੂੰ ਅਸੀਂ ਓਲੀਵ ਆਇਲ ਕਹਿੰਦੇ ਹਾਂ, ਉਹਨੂੰ ਮਜ਼ਾਕ 'ਚ ਨਾ ਲਈਓ ਮੇਰੀ ਗੱਲ ਨੂੰ। ਬਹੁਤ ਔਖੀ, ਬੜੀ ਸ਼ੋਧ ਤੋਂ ਬਾਅਦ ਇਹ ਚੀਜ਼ ਬਣੀ ਹੈ। ਇਹ ਜਿਹੜਾ ਐਕਸਟਰਾ ਵਰਜਨ ਓਲੀਵ ਆਇਲ ਆ, ਇਹ ਇੱਕ ਬੋਟਲ ਦੇ ਵਿੱਚ ਤਿਆਰ ਕੀਤਾ, ਕੰਚ ਦੀ ਬੋਤਲ। ਅਗਰ ਇਹ ਕੰਚ ਤੋਂ ਬਿਨਾਂ ਕੋਈ ਬੋਤਲ ਮਿਲਦੀ ਹੈ ਤਾਂ ਨਕਾਰ ਦਿਓ, ਲੈਣਾ ਨਹੀਂ, ਖਾਣਾ ਨਹੀਂ। ਇਹ ਕੰਚ ਦੀ ਬੋਤਲ 'ਚ ਹੀ ਪਾਉਣਾ, ਕਿਉਂਕਿ ਕੰਚ ਇੱਕ ਇਹੋ ਜਿਹਾ ਧਾਤੂ ਹੈ ਜਿਹੜਾ ਆਪਦਾ ਪ੍ਰਭਾਵ ਨਾ ਕਿਸੇ 'ਚ ਦਿੰਦਾ, ਨਾ ਕਿਸੇ ਦਾ ਪ੍ਰਭਾਵ ਆਪਦੇ 'ਚ ਲੈਂਦਾ। ਇਹ ਜਿਹੜਾ ਤੁਸੀਂ ਪਲਾਸਟਿਕ 'ਚ ਲਓਗੇ, ਪਲਾਸਟਿਕ ਨੇ ਆਪਦਾ ਪ੍ਰਭਾਵ ਤੇਲ ਦੇ ਵਿੱਚ ਦੇ ਦੇਣਾ, ਤੇਲ ਨੇ ਆਪਦਾ ਪ੍ਰਭਾਵ ਪਲਾਸਟਿਕ 'ਚ ਦੇ ਦੇਣਾ, ਉਹਦੀ ਕੁਆਲਿਟੀ 100 ਦੀ ਜਗ੍ਹਾ 70 ਰਹਿ ਜਾਂਦੀ ਹੈ। ਔਰ ਇਹਦੇ ਵਿੱਚ ਜਿਹੜੀ ਕੁਆਲਿਟੀ ਕੰਚ 'ਚ ਰਹੂਗੀ ਉਹ 100 ਪਾਈ ਹੈ ਤਾਂ 100 ਹੀ ਰਹੂਗੀ। ਪੁਰਾਣੇ ਵੈਦ, ਪੁਰਾਣੇ ਕੰਪਨੀਆਂ ਜਿਹੜੀਆਂ ਸੀ, ਹੁਣ ਜਿਹੜੇ ਆਸਵਰਿਸ਼ਟ ਵੀ ਬਣਨ ਲੱਗ ਗਏ ਆਯੁਰਵੈਦਿਕ ਦੇ ਪਲਾਸਟਿਕ ਦੀਆਂ ਬੋਤਲਾਂ 'ਚ, ਮਜ਼ਾਕ ਹੈ। ਪਹਿਲਾਂ ਕੰਚ ਦੀ ਬੋਤਲ 'ਚ ਹੀ ਆਉਂਦਾ ਸੀ ਸਭ ਕੁਛ। ਤਾਂ ਇਹਦਾ ਇੱਕ ਚਮਚਾ ਵਰਜਨ ਆਇਲ, ਓਲੀਵ ਆਇਲ ਜਿਹਨੂੰ ਅਸੀਂ ਜੈਤੂਨ ਤੇਲ ਕਹਿੰਦੇ ਹਾਂ, ਇਹਦਾ ਤੇਲ ਜਿਹੜਾ ਹੈਗਾ ਇੱਕ ਚਮਚਾ ਦੁੱਧ ਦੇ ਵਿੱਚ ਸ਼ਾਮ ਨੂੰ, ਇਹ 2 ਚੁਟਕੀ ਹਲਦੀ, ਇੱਕ ਚਮਚਾ ਜੈਤੂਨ ਦਾ ਤੇਲ ਆਪਣੇ ਬਾਪੂ ਨੂੰ ਖਿਲਾ ਦਿਓ, ਬੇਬੇ ਨੂੰ ਰਾਤ ਨੂੰ ਦੁੱਧ 'ਚ ਪਾ ਕੇ ਪਿਲਾ ਦਿਓ, ਤੁਹਾਨੂੰ ਜ਼ਿੰਦਗੀ ਭਰ ਅਸੀਸਾਂ ਦੇਣਗੇ ਔਰ ਤੁਹਾਡੇ ਬੱਚੇ ਵੀ ਦੇਖਣਗੇ ਵੀ ਸਾਡਾ ਪਾਪਾ ਦਾਦਾ ਦਾਦੀ ਦੀ ਐਂ ਸੇਵਾ ਕਰਦਾ, ਉਹ ਵੀ ਬੜੇ ਹੋ ਕੇ ਤੁਹਾਡੀ ਉਵੇਂ ਸੇਵਾ ਕਰਨਗੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਸਰਦੀ ਦਾ ਮੌਸਮ ਆਉਣਾ ਸ਼ੁਰੂ ਹੋ ਗਿਆ ਏ। ਗੱਲਬਾਤ ਅੱਜ dry fruits ਬਾਰੇ ਕਰਾਂਗੇ। ਇੰਨਾ ਸਭ ਨੂੰ ਪਤਾ ਕਿ dry fruits ਖਾਣੇ ਚਾਹੀਦੇ ਆ, ਪਰ ਕਿਵੇਂ ਖਾਣੇ ਚਾਹੀਦੇ, ਕੀ ਕੁਆਂਟਿਟੀ ਦੇ ਵਿੱਚ ਖਾਣੇ ਚਾਹੀਦੇ ਆ, ਕਿਹੜਾ ਵਧੀਆ ਹੁੰਦਾ ਹੈ ਡਰਾਈ ਫਰੂਟ ਸਾਨੂੰ ਸਰਦੀਆਂ ਦੇ ਵਿੱਚ ਖਾਣਾ, ਅੱਜ ਉਸ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦ ਨੇ Subhash Goyal ਸਰ, ਬਹੁਤ ਬਹੁਤ ਸਵਾਗਤ ਹੈ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਆਪਣਾ ਪ੍ਰੋਗਰਾਮ ਦੇਖਦੇ ਆ, ਉਹ ਮੇਰਾ ਪਰਿਵਾਰ ਹੈ, ਮੇਰੀਆਂ ਭੈਣਾਂ, ਮੇਰੇ ਭਰਾ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਠੰਡ ਵੀ ਸ਼ੁਰੂ ਹੋ ਜਾਣੀ ਉਦੋਂ ਤੇ dry fruits ਵੀ ਘਰ ਆਉਣੇ ਆ ਤੇ ਸੀਜ਼ਨ ਵੀ ਆ ਜਾਣਾ ਹੁਣ ਖਾਣ ਦਾ, ਹੈ ਨਾ? ਤੇ ਅੱਜ ਆਪਾਂ ਲੋਕਾਂ ਨੂੰ ਦੱਸਣਾ ਵੀ ਕਿਹੜਾ ਡਰਾਈ ਫਰੂਟ ਖਾਣਾ ਚਾਹੀਦਾ ਆ, ਕੀ ਫਾਇਦਾ ਆ ਤੇ ਕਿੰਨੀ ਕੁਆਂਟਿਟੀ 'ਚ ਖਾਣਾ ਚਾਹੀਦਾ।
ਡਰਾਈ ਫਰੂਟ ਦਾ ਦੇਖੋ, ਜਿਹੜੀ ਕੁਆਂਟਿਟੀ ਦੀ ਗੱਲ ਹੈ, ਉਹ ਬਹੁਤ ਮਿਨੀਮਮ ਕੁਆਂਟਿਟੀ 'ਚ ਖਾਣਾ ਚਾਹੀਦਾ। ਜਿਵੇਂ ਜੇ ਤਾਂ ਅਸਲੀ ਬਦਾਮ ਖਾ ਰਹੇ ਹੋ, ਫਿਰ ਤਾਂ ਮੈਂ ਕਹਿੰਦਾ ਹੁੰਦਾ ਵੀ ਉਹਦੀਆਂ 10-15 ਗਿਰੀਆਂ ਖਾਓ, ਵਧੀਆ ਖਾਓ। ਜਿਹੜੇ ਬਜ਼ੁਰਗ ਨੇ, 50-60 ਤੋਂ ਉੱਪਰ ਉਮਰ ਹੋ ਜਾਂਦੀ ਹੈ, ਉਹਨਾਂ ਨੂੰ ਮੈਂ ਕਹਿੰਦਾ 4-5 ਤੋਂ ਵੱਧ ਨਾ ਖਾਓ, ਕਿਉਂਕਿ ਸਾਡੀ ਮਸ਼ੀਨ ਜਿਵੇਂ ਕੰਮ ਕਰਦੀ ਹੈ, ਹਜ਼ਮ ਕਰਦੀ ਹੈ, ਉਵੇਂ ਹੀ ਲੈਣਾ। ਅਤੇ ਬੱਚਿਆਂ ਨੂੰ ਵੀ ਬਦਾਮ ਦਿਓ, ਪਰ ਉਹਨਾਂ ਨੂੰ ਬਦਾਮ ਰਗੜ ਕੇ ਖਿਲਾਓ ਜਾਂ ਬਦਾਮ ਦਾ ਤੇਲ, ਬਦਾਮ ਰੋਗਨ, ਅਸਲੀ ਐਲਮੰਡ ਆਇਲ, ਪ੍ਰੋਵੀ ਪ੍ਰੋਟੀਨ ਵਿਟਾਮਿਨ। ਮੈਂ ਸ਼ੋਅ ਤੁਸੀਂ ਦੇਖ ਦੋ, ਤੁਹਾਨੂੰ ਮੈਂ ਦਿਖਾਊਂਗਾ ਪ੍ਰੋਟੀਨ ਵਿਟਾਮਿਨ ਦੀ ਬੋਟਲ ਜਿਹੜਾ ਆਪਾਂ ਤਿਆਰ ਕਰਦੇ ਆ, ਲੋਕੀ ਲੈ ਕੇ ਜਾਂਦੇ ਆ। ਅਤੇ ਹਾਲੇ ਤੱਕ ਪੂਰੇ ਹਿੰਦੁਸਤਾਨ 'ਚ ਉਹ ਕਿਸੇ ਕੰਪਨੀ ਨੂੰ ਅਪਰੂਵਲ ਨਹੀਂ ਮਿਲੀ, ਨਾ ਬਣਾਇਆ। ਉਹ ਸਿਰਫ ਆਪਣੀ ਵੈਦਵਾਨ ਕੰਪਨੀ ਨੇ ਬਹੁਤ ਮੁਸ਼ੱਕਤ ਤੋਂ ਬਾਅਦ ਇਹਦੀ ਅਪਰੂਵਲ ਲਈ ਹੈ, ਕਿਉਂਕਿ ਕੁਛ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਨੂੰ ਅੱਗੇ ਆਉਣ ਹੀ ਨਹੀਂ ਦਿੱਤਾ ਜਾਂਦਾ। ਔਰ ਮੇਰਾ ਇੱਕੋ ਹੀ ਮਕਸਦ ਹੈ ਕਿ ਮੈਂ ਜਦੋਂ ਤੁਹਾਨੂੰ ਭੈਣ ਭਰਾ ਕਹਿ ਦਿੱਤਾ ਤਾਂ ਆਪਾਂ ਇੱਦਾਂ ਹੀ ਰਵਾਂਗੇ, ਇਹੋ ਜਿਹੇ ਰਵਾਂਗੇ, ਐਂ ਕਰਾਂਗੇ ਕੰਮ। ਅਤੇ ਜੇ ਮੈਂ ਹਲਦੀ ਵੀ ਦਿੰਦਾ ਤਾਂ ਸੋਚ ਸਮਝ ਕੇ ਦਿੰਦਾ। ਬਦਾਮ ਦੇ ਤੇਲ ਦੀ ਗੱਲ ਕਰਾਂਗੇ। ਫਿਰ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਕਿ ਹੁਣ ਜਿਵੇਂ ਮੌਸਮ ਆ ਗਿਆ, ਜਿਵੇਂ ਹੁਣ ਦੀਵਾਲੀ ਦਾ ਦਿਨ ਚੱਲਦੇ ਪਏ ਆ, ਦੀਵਾਲੀ ਆਪਣੀ 20 ਦਿਨ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਪੰਜਾਬੀਆਂ ਦੀ, 20 ਦਿਨ ਬਾਅਦ 'ਚ ਖਤਮ ਨਹੀਂ ਹੁੰਦੀ। ਨਾਲ ਨਾਲ ਅਸੀਂ ਬੰਦੀ ਛੋੜ ਦਿਵਸ ਵੀ ਮਨਾਉਂਦੇ ਹਾਂ। ਫਿਰ ਅਸੀਂ ਨਾਲ ਇਹ ਵੀ ਕਹਿੰਦੇ ਹਾਂ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਆਪਾਂ ਪੰਜਾਬੀਆਂ ਦੇ ਤਿਉਹਾਰ ਮਨਾਉਣ ਦਾ ਤਰੀਕਾ ਹੀ ਅੱਡ ਆ। ਅਤੇ ਗੱਲ ਇਹ ਆ ਵੀ ਫਿਰ ਅਸੀਂ ਅੱਜ ਕੱਲ੍ਹ ਗੱਡੀਆਂ ਸਾਨੂੰ ਮਿਲ ਗਈਆਂ, ਉਹ ਛੱਤ ਤੋਂ ਸ਼ੀਸ਼ੇ ਖੁੱਲ੍ਹ ਜਾਂਦੇ ਨੇ, ਉੱਤੋਂ ਵੀ ਨਿਕਲੇ ਆਉਣੇ ਬਾਹਰ ਕਦੇ ਕਦੇ, ਬੜਾ ਨਜ਼ਾਰਾ ਸੜਕਾਂ 'ਤੇ ਆਪਾਂ ਦੇਖਦੇ ਹਾਂ। ਤਿਉਹਾਰਾਂ ਦੇ ਵਿੱਚ ਖੁੱਲ੍ਹ ਕੇ ਮਨਾਉਣੇ ਵੀ ਚਾਹੀਦੇ ਨੇ, ਜ਼ਿੰਦਗੀ ਵਾਰ-ਵਾਰ ਰੱਬ ਨੇ ਨਹੀਂ ਦੇਣੀ। ਔਰ ਇੱਕ ਵੱਡੀ ਗੱਲ ਹੈ ਕਿ ਤੁਸੀਂ ਡਰਾਈ ਫਰੂਟ ਖਾਂਦੇ ਹੋ, ਕਾਜੂ, ਕਾਜੂ ਜਿਹੜਾ ਹੈਗਾ ਉਹ ਤੁਹਾਡੀ ਭੁੱਖ ਮਿਟਾ ਦਿੰਦਾ, ਉਹਨੂੰ ਲਿਮਟਿਡ ਖਾਓ, ਬਹੁਤ ਫਾਇਦੇਮੰਦ ਚੀਜ਼ ਹੈ। ਔਰ ਜੇ ਤੁਸੀਂ ਕਹੋ ਕਾਜੂ ਦੇ ਫਾਇਦੇ ਤਾਂ ਮੈਂ ਤੁਹਾਨੂੰ ਬਹੁਤੇ ਨਹੀਂ ਗਿਣਾ ਪਾਊਂਗਾ, ਕਿਉਂਕਿ ਉਹ ਇੱਕ ਬਹੁਤ ਹੀ ਸਵਾਦਿਸ਼ਟ ਡਰਾਈ ਫਰੂਟ ਹੈ। ਦੂਸਰਾ ਬਦਾਮ, ਬਦਾਮ ਦੇ ਜਿੰਨੇ ਫਾਇਦੇ ਕਹੋ ਓਨੇ ਗਿਣ ਲਾਂਗੇ ਆਪਾਂ। ਪੈਰ ਦੀ ਚੀਚੀ ਤੋਂ ਲੈ ਕੇ ਸਿਰ ਦੇ ਵਾਲ ਦੇ ਕੋਨੇ ਤੱਕ ਬਦਾਮ ਦਾ ਫਾਇਦਾ। ਫਿਰ ਤੁਸੀਂ ਕਹੋਗੇ ਗੋਇਲ ਸਾਹਿਬ ਅਸੀਂ ਉਹ ਵੀ ਖਾਂਦੇ ਹਾਂ ਅਖਰੋਟ, ਔਰ ਇਹ ਕਮਾਲ ਦੀ ਚੀਜ਼ ਹੈ ਅਖਰੋਟ, ਤੁਸੀਂ ਉਹਨੂੰ ਖੋਲ੍ਹ ਕੇ ਦੇਖਦੇ ਨਹੀਂ, ਔਰ ਜਿਹੋ ਜਿਹਾ ਆਪਣਾ ਦਿਮਾਗ ਦੀ ਫੋਟੋ ਆਉਂਦੀ ਉਹੋ ਜਿਹੀ ਅਖਰੋਟ ਦੀ ਆਉਂਦੀ। ਤਾਂ ਬਣਾਇਆ ਬਣਾਇਆ ਰੱਬ ਨੇ ਦਿਮਾਗ ਦਿੱਤਾ ਆਪਾਂ ਨੂੰ ਵੀ ਖਾਈ ਜਾਓ, ਦਿਮਾਗ ਨੂੰ ਵਧਾਈ ਜਾਓ। ਅਤੇ ਫਿਰ ਅਸੀਂ ਕਹਿੰਦੇ ਹਾਂ ਉਹ ਨਿਊਜੇ ਨਿੱਕੇ ਨਿੱਕੇ ਐਂ ਖੋਲ੍ਹ ਖੋਲ੍ਹ ਖਾਂਦੇ ਨਾ ਆਪਾਂ, ਉਹ ਪਿੱਤੇ ਨੂੰ ਬੜਾ ਫਾਇਦਾ ਕਰਦੇ ਆ। ਜਿਨ੍ਹਾਂ ਲੋਕਾਂ ਨੂੰ ਪਿੱਤੇ 'ਚ ਪ੍ਰੋਬਲਮ ਆਉਂਦੀ ਹੈ ਉਹਨਾਂ ਲਈ ਬਹੁਤ ਫਾਇਦਾ ਕਰਦੀ ਹੈ। ਫਿਰ ਅਸੀਂ ਬਹੁਤ ਹੋਰ ਚੀਜ਼ਾਂ ਐਸੀਆਂ ਨੇ ਜਿਹਦੇ 'ਚ ਅਸੀਂ ਉਹ ਲੈਂਦੇ ਹਾਂ ਕਿ ਅੰਜੀਰ, ਗੋਲ ਗੋਲ ਹੁੰਦੀ ਹੈ ਨਾ ਅੰਜੀਰ, ਔਰ ਫਿਰ ਅਸੀਂ ਉਹਦੇ ਨਾਲ ਉਹ ਵੀ ਲੈਂਦੇ ਹਾਂ ਛੁਹਾਰੇ। ਅਤੇ ਇਹ ਜਿਹੜੇ ਡਰਾਈ ਫਰੂਟ ਆ ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਬੜਾ ਮਹੱਤਵ ਆ। ਜਿਵੇਂ ਸੇਬ ਡਰਾਈ ਸੇਬ ਆਉਂਦਾ ਹੈ ਨਾ, ਡਰਾਈ ਫਰੂਟ ਦੇ ਵਿੱਚ ਕਿਹੜਾ ਇਹੋ ਜਿਹਾ ਫਰੂਟ ਹੈ ਜਿਹੜਾ ਨਹੀਂ ਆਉਂਦਾ? ਹਰ ਇੱਕ ਫਰੂਟ ਨੂੰ ਡਰਾਈ ਕੀਤਾ ਜਾਂਦਾ, ਬਸ ਫਰਕ ਇਹ ਵੀ ਉਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਕੋਸ਼ਿਸ਼ ਕਰੋ ਵੀ ਰਾਤ ਨੂੰ ਪਾਣੀ ਪੂਣੀ 'ਚ ਭਿਉਂ ਕੇ ਸਵੇਰੇ ਖਾਓ। ਉਹਨੂੰ ਡਰਾਈ ਫਰੂਟ ਨੂੰ ਇੱਦਾਂ ਲਓ, ਬਦਾਮ ਨੂੰ ਜਿਵੇਂ ਆਪਾਂ ਰਾਤ ਨੂੰ ਭਿਉਂਦੇ ਹਾਂ, ਸਵੇਰੇ ਉਹਦਾ ਛਿਲਕਾ ਲਾਹ ਕੇ ਖਾਂਦੇ ਹਾਂ। ਇਹਦਾ ਮਤਲਬ ਹੈ ਆਪਾਂ ਛੋਟੇ ਹੁੰਦੇ ਕਿ ਹੁਣ ਵੀ ਦੇਖੋ ਤੁਸੀਂ ਉਹ ਲਾਲ ਲਾਲ ਜਿਹੇ ਬੇਰ ਨਹੀਂ ਵਿਕਦੇ ਹੁੰਦੇ ਟੋਕਰੀਆਂ ਜਿਹੀਆਂ 'ਚ, ਉਹ ਕੀ ਲੱਗਦੇ ਥੋੜ੍ਹੀ ਨੇ ਹੁਣ ਝਾੜੀਆਂ ਨੂੰ, ਉਹ ਤਾਂ ਪਤਾ ਨਹੀਂ ਕਿੱਥੇ ਦੀ ਕਲੈਕਸ਼ਨ ਹੈ, ਕਿਵੇਂ ਉਹਨਾਂ ਨੂੰ ਸਾਂਭ ਕੇ ਰੱਖਦੇ ਨੇ। ਰਾਤ ਨੂੰ ਪਾਣੀ 'ਚ ਭਿਓ ਦਿੰਦੇ ਨੇ, ਸਵੇਰੇ ਫੁੱਲ ਜਾਂਦੇ ਨੇ, ਸਵੇਰੇ ਫਿਰ ਉਹ ਵਿਕ ਜਾਂਦੇ ਨੇ ਆ ਕੇ, ਹੈ ਨਾ। ਉਹ ਹੁੰਦੇ ਤਾਂ ਕਾਲੀਆਂ ਮਿਰਚਾਂ ਵਰਗੇ ਨੇ ਨਿੱਕੇ ਨਿੱਕੇ ਜਿਹੇ, ਅਤੇ ਉਹ ਜਦੋਂ ਪਾਣੀ 'ਚ ਭਿਉਂ ਕੇ ਸਵੇਰੇ ਵਧੀਆ ਬਣ ਜਾਂਦੇ ਨੇ, ਕੋਈ ਝਾੜੀਆਂ 'ਚੋਂ ਥੋੜ੍ਹੀ ਤੋੜ ਕੇ। ਇਹ ਡਰਾਈ ਫਰੂਟ ਨੇ। ਤਾਂ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜ਼ਿੰਦਗੀ ਦੇ ਵਿੱਚ ਬਹੁਤ ਬੜਾ ਮਹੱਤਵ ਹੈ ਜਿਹੜੀਆਂ ਮੇਰੀਆਂ ਮਾਤਾ ਭੈਣਾਂ 'ਚ ਚਿੜਚਿੜਾਪਣ ਰਹਿੰਦਾ, ਉਹਨਾਂ ਨੂੰ ਮਤਲਬ ਹਰ ਗੱਲ ਬੁਰੀ ਲੱਗਦੀ ਹੈ, ਉਹ ਇੱਕ ਸੁਭਾਅ ਦਾ ਹਿੱਸਾ ਬਣ ਜਾਂਦਾ। ਕਿਉਂ? ਕਿਉਂਕਿ ਉਹਨਾਂ ਦੀ ਮੈਰਿਡ ਲਾਈਫ ਡਿਸਟਰਬ, ਸਾਰਾ ਦਿਨ ਕੰਮ ਕਰਿਆ, ਥੱਕ ਗਈਆਂ, ਟੁੱਟ ਗਈਆਂ, ਬੈੱਡ 'ਤੇ ਜਾ ਕੇ ਪੈ ਗਏ, ਉਹ ਘਰ ਵਾਲਾ ਮਾੜਾ ਜਿਹਾ ਕੋਈ ਗੱਲ ਰੋਮਾਂਟਿਕ ਕਰਨ ਦੀ ਕੋਸ਼ਿਸ਼ ਕਰਦਾ, ਗੁੱਸਾ ਆ ਜਾਂਦਾ, ਚਿੜਚਿੜਾਪਣ। ਉਹਨਾਂ ਵਾਸਤੇ ਅੰਜੀਰ ਜਿਹੜਾ ਹੈਗਾ, ਅੰਜੀਰ ਦਾ ਜਿਹੜਾ ਫਰੂਟ ਹੈ ਉਹ ਡਰਾਈ ਹੈ, ਉਹ ਰਾਤ ਨੂੰ 2 ਪੀਸ ਖਵਾ ਦਿਆ ਕਰੋ ਦੁੱਧ ਨਾਲ। ਭੈਣੋ ਤੁਸੀਂ ਜ਼ਰੂਰ ਖਾਇਆ ਕਰੋ, ਉਹਦੇ ਨਾਲ ਤੁਹਾਡਾ ਪੇਟ, ਪਾਚਨ ਕਿਰਿਆ, ਜਿਨ੍ਹਾਂ ਦਾ ਪੇਟ ਖੁਸ਼ ਆ ਨਾ ਉਹਨਾਂ ਦਾ ਮੂਡ ਵੀ ਖੁਸ਼ ਹੈ। ਤਾਂ ਪੇਟ ਨੂੰ ਹਮੇਸ਼ਾ ਸਵਸਥ ਰੱਖੋ। ਦੂਜੀ ਚੀਜ਼ ਮੈਂ ਤੁਹਾਨੂੰ ਦੱਸਦਾ, ਇੱਕ ਖੰਜੂਰ, ਖੰਜੂਰ ਤੋਂ ਬਣਦੀ ਹੈ ਛੁਹਾਰਾ। ਛੁਹਾਰਾ ਜਿਹੜਾ ਅੰਜੀਰ ਦੇਖੋ ਪਹਿਲਾਂ ਹੀ ਫੀਮੇਲ ਨਾਂ ਰੱਖਿਆ ਉਹਦਾ ਅੰਜੀਰ, ਛੁਹਾਰਾ ਜਿਹੜਾ ਪਹਿਲਾਂ ਹੀ ਮਰਦਾਨਾ ਨਾਂ ਹੈ ਉਹਦਾ। ਅਤੇ ਉਹ ਜਿਹੜੇ ਸਾਡੇ ਪੁਰਸ਼ ਭਰਾ ਨੇ ਹਰ ਵਕਤ ਵੈਦਾਂ ਦੇ ਚੱਕਰ 'ਚ ਗੋਲੀਆਂ ਕੈਪਸੂਲ ਖਾਂਦੇ ਫਿਰੀ ਜਾਂਦੇ ਨੇ, ਕਦੇ ਕਦੇ ਯਾਰ ਛੁਹਾਰੇ ਵਾਲਾ ਦੁੱਧ ਪੀਆ ਕਰੋ, ਡਰਾਈ ਫਰੂਟ ਵਿੱਚ ਰਗੜ ਕੇ ਖਸਖਸ ਪਾਇਆ ਕਰੋ। ਸੱਚ ਲੈ ਖਸਖਸ ਮੈਂ ਭੁੱਲ ਹੀ ਗਿਆ ਸੀ, ਖਸਖਸ ਜਿਹੜੀ ਆ ਉਹ ਉਦੋਂ ਉੱਪਰ ਹੈ ਸਰਦੀਆਂ ਦੇ ਵਿੱਚ। ਤਿਲ ਲੈ ਲਓ, ਤਿਲ ਉਹਨਾਂ ਦੇ ਵੀ ਪਿਓ। ਤਿਲ ਲੈ ਲਓ 50 ਗ੍ਰਾਮ, ਖਸਖਸ ਲੈ ਲਓ 50 ਗ੍ਰਾਮ, ਇਹਨੂੰ ਪੀਸ ਲਓ। ਪਹਿਲਾਂ ਤਵੇ 'ਤੇ ਸੇਕ ਲਓ, ਸੇਕ ਕੇ ਪੀਸ ਲਓ। ਪੀਸ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਲਓ। ਜੇ ਸ਼ੂਗਰ ਦੇ ਮਰੀਜ਼ ਹੋ ਤਾਂ ਵੀ ਗੁੜ ਕੁਛ ਨਹੀਂ ਕਹਿੰਦਾ ਆਪਾਂ ਨੂੰ, ਗੁੜ ਪਾ ਲਓ। ਗੁੜ ਪਾ ਕੇ ਇਹਦੀ ਵਧੀਆ ਪੰਜੀਰੀ ਜਿਹੀ ਬਣ ਜਾਂਦੀ ਹੈ। ਵਿੱਚ ਜੀ ਕਰਦਾ ਡਰਾਈ ਫਰੂਟ ਵੀ ਪਾ ਲਓ ਥੋੜ੍ਹਾ ਜਿਹਾ, ਕੀ ਫਰਕ ਪੈਂਦਾ? ਬਦਾਮ, ਕਾਜੂ, ਨਿਓਜੇ, ਉਹ ਹਰੇ ਹਰੇ ਜਿਹੇ ਕੀ ਹੁੰਦੇ ਨੇ ਜੀ ਉਹ ਪਿਸਤਾ, ਉਹ ਇਹ ਚੀਜ਼ਾਂ ਪਾ ਲਓ। ਤਾਂ ਇਹ ਸਾਰੀਆਂ ਖਾ ਕੇ ਆਪਾਂ ਨੂੰ ਆਨੰਦ ਵੀ ਆਊਗਾ ਔਰ ਸਿਹਤ ਵੀ ਭਰਪੂਰ ਰਹੂਗੀ। ਹੁਣ ਜਿਹੜੇ ਲੋਕ ਦਾਰੂ ਪੀਂਦੇ ਨੇ ਰਾਤ ਨੂੰ, ਉਹ ਕਹਿੰਦੇ ਨੇ ਸਵੇਰੇ ਜੀ ਬਸ ਪਤਾ ਨਹੀਂ ਸਰੀਰ ਨਹੀਂ ਉੱਠਦਾ। ਆਹ ਖਾ ਲਿਆ ਕਰੋ ਨਾ ਇਹੋ ਜਿਹੀਆਂ ਚੀਜ਼ਾਂ ਨਾਲ ਨਾਲ। ਹੁਣ ਮੈਂ ਦਾਰੂ ਪੀਣ ਤੋਂ ਤਾਂ ਕੀ ਰੋਕ ਸਕਦਾ, ਜਦੋਂ ਤੁਹਾਡਾ ਪਿਓ ਨਹੀਂ, ਮਾਂ ਨਹੀਂ, ਭੈਣ ਨਹੀਂ ਰੋਕ ਪਾਏ, ਮੈਂ ਕੀ ਰੋਕੂੰਗਾ? ਮੈਂ ਤਾਂ ਕਹਿ ਹੀ ਸਕਦਾ ਵੀ ਜੇ ਤੁਸੀਂ ਇਹੋ ਜਿਹੇ ਵੀ ਕਰਦੇ ਹੋ ਮਾੜੇ ਮੋਟੀਆਂ ਨਸ਼ੇ ਨੁਸ਼ੇ ਵਾਲੀਆਂ ਗੱਲਾਂ, ਤਾਂ ਸਵੇਰੇ ਸਵੇਰੇ ਉੱਠ ਕੇ ਆਪਣਾ ਇਹ ਬਦਾਮ ਬਦੂਮ ਡਰਾਈ ਫਰੂਟ ਰਾਤ ਨੂੰ ਭਿਉਂ ਤੇ ਸਵੇਰੇ ਖਾ ਲਏ, ਬਹੁਤ ਫਾਇਦੇਮੰਦ ਹੈ। ਅਤੇ ਇੱਕ ਚੀਜ਼ ਮੈਂ ਇੱਕ ਚੀਜ਼ ਹੋਰ ਸਾਂਝੀ ਕਰਾਂ ਮੈਂ ਤੁਹਾਡੇ ਨਾਲ, ਜਿਹੜੀ ਇੱਕ ਇਹ ਸਾਰਿਆਂ ਤੋਂ ਹਟ ਕੇ ਆ, ਉਹਦੇ ਵੱਲ ਮੈਂ ਧਿਆਨ ਲੈ ਕੇ ਆ ਰਿਹਾ ਤੁਹਾਡਾ, ਗੌਰ ਨਾਲ ਸੁਣਿਓ। ਇੱਕ ਦਿਨ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਬਾਪੂ ਤੱਕ, ਬੇਬੇ ਤੱਕ, ਆਪਾਂ ਉਹ ਚੀਜ਼ ਜੇ ਕਿਤੇ ਸ਼ੁਰੂ ਕਰਤੀ। ਮੈਂ ਉਹਨਾਂ ਪੁੱਤਰਾਂ ਨੂੰ ਇਹ ਗੱਲ ਕਹਿੰਦਾ ਜਿਹੜੇ ਦਿਲੋਂ ਆਪਣੇ ਮਾਂ-ਬਾਪ ਦੀ ਕੋਈ ਸੇਵਾ ਕਰਨਾ ਚਾਹੁੰਦੇ ਆ, ਦਿਲੋਂ ਆਪਣੇ ਮਾਂ-ਬਾਪ ਨੂੰ ਪਿਆਰ ਕਰਨਾ ਚਾਹੁੰਦੇ ਆ, ਆਪਣੇ ਮਾਂ-ਬਾਪ ਲਈ ਕੁਛ ਕਰਨਾ ਚਾਹੁੰਦੇ ਆ, ਤਾਂ ਇਹ ਧਿਆਨ ਰੱਖੋ ਵੀ ਉਹਨਾਂ ਨੂੰ ਬੁੜ੍ਹੇ ਹੋਣ ਦਾ ਅਹਿਸਾਸ ਨਾ ਹੋਣ ਦਿਓ। ਉਹਨਾਂ ਨੂੰ ਕਦੇ ਵੀ ਬੁੜ੍ਹਾ ਨਾ ਕਹਿ ਕੇ ਬੁਲਾਓ, ਓਏ ਬੁੜ੍ਹਿਆ ਕੀ ਕਰਦਾ, ਨਾ ਓਏ ਮਿੱਤਰੋ ਐਂ ਨਾ ਕਹੋ। ਜੇ ਉਹ ਬੁੜ੍ਹੇ ਨਾ ਹੁੰਦੇ ਤਾਂ ਅੱਜ ਤੁਸੀਂ ਹੋਣਾ ਹੀ ਨਹੀਂ ਸੀ। ਇਹ ਗੱਲ ਨੂੰ ਧਿਆਨ ਰੱਖੋ ਔਰ ਉਹਨਾਂ ਦਾ ਧਿਆਨ ਵੀ ਰੱਖਣਾ ਸਾਡਾ ਫਰਜ਼ ਬਣਦਾ। ਔਰ ਜੇ ਤੁਸੀਂ ਉਹਨਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੇ ਪੁੱਤ ਪੋਤੇ, ਤੁਹਾਡੇ ਬੱਚੇ ਬਾਲ ਜਿਹੜੇ ਬੜੇ ਹੋ ਰਹੇ ਨੇ, ਉਹ ਤੁਹਾਡਾ ਖਿਆਲ ਰੱਖਣਗੇ ਔਰ ਉਹਨਾਂ ਨੂੰ ਉਹੀ ਸੰਸਕਾਰ ਜਾਣਗੇ। ਉਹਨਾਂ ਵਾਸਤੇ ਇੱਕ ਸਭ ਤੋਂ ਬੜੀ ਚੀਜ਼ ਹੈ, ਮੈਂ ਕਹਿੰਦਾ ਨਾ ਖਵਾਓ ਡਰਾਈ ਫਰੂਟ, ਨਾ ਕਰੋ ਕੁਛ ਵੀ। ਜੇ ਉਹਨਾਂ ਨੂੰ ਜਵਾਨੀ ਪਹਿਰੇ ਕਿਸੇ ਨਸ਼ੇ ਦੀ ਲਤ ਲੱਗੀ ਆ ਤਾਂ ਕੋਸ਼ਿਸ਼ ਕਰੋ ਉਹਨਾਂ ਦਾ ਨਸ਼ਾ ਛੁਡਵਾਓ। ਜੇ ਨਹੀਂ ਛੁੱਟਦਾ ਤਾਂ ਉਹਨਾਂ ਨੂੰ ਪ੍ਰੋਵਾਈਡ ਕਰੋ, ਪਿਆਰ ਕਰੋ ਉਹਨਾਂ ਨੂੰ। ਔਰ ਦੂਜੀ ਚੀਜ਼, ਇੱਕ ਬੜੀ ਗੱਲ ਮੈਂ ਤੁਹਾਨੂੰ ਹੋਰ ਦੱਸਣ ਜਾ ਰਿਹਾ, ਬਜ਼ੁਰਗਾਂ ਨੂੰ ਅਗਰ ਤੰਦਰੁਸਤ ਰੱਖਣਾ, ਆਪਦੇ ਆਪ ਨੂੰ ਵੀ, ਆਪਦੀ ਘਰ ਵਾਲੀ ਨੂੰ ਵੀ, ਆਪਦੇ ਬੱਚਿਆਂ ਨੂੰ ਵੀ, ਪਰਿਵਾਰ ਨੂੰ ਅਗਰ ਆਪਾਂ ਤੰਦਰੁਸਤ ਰੱਖਣਾ, ਤਾਂ ਸਭ ਤੋਂ ਬੜੀ ਚੀਜ਼ ਹੈ ਜੈਤੂਨ। ਜੈਤੂਨ ਦਾ ਤੇਲ, ਜਿਹਨੂੰ ਅਸੀਂ ਓਲੀਵ ਆਇਲ ਕਹਿੰਦੇ ਹਾਂ, ਉਹਨੂੰ ਮਜ਼ਾਕ 'ਚ ਨਾ ਲਈਓ ਮੇਰੀ ਗੱਲ ਨੂੰ। ਬਹੁਤ ਔਖੀ, ਬੜੀ ਸ਼ੋਧ ਤੋਂ ਬਾਅਦ ਇਹ ਚੀਜ਼ ਬਣੀ ਹੈ। ਇਹ ਨਾ ਸੋਚੋ ਵੀ ਗੋਇਲ ਸਾਹਿਬ ਕੋਈ ਗੱਲ, ਇਹੋ ਜਿਹੀਆਂ ਗੱਲਾਂ ਮੈਂ ਤੁਹਾਨੂੰ ਦੱਸ ਦੇਣੀਆਂ ਨੇ ਜਿਹੜੀਆਂ ਮਤਲਬ ਦੁਨੀਆ ਦੇ ਵਿੱਚ ਨਾ ਕੋਈ ਰਿਹਾ, ਨਾ ਰਹਿਣਾ, ਨਾ ਤੁਸੀਂ ਨਾ ਮੈਂ, ਵੀ ਐਂ ਗੂੰਜਦੀਆਂ ਰਹਿਣ ਸਾਡੇ ਕੰਨਾਂ ਦੇ ਵਿੱਚ, ਐਂ ਗੂੰਜਦੀਆਂ ਰਹਿਣ, ਸਾਨੂੰ ਪਤਾ ਰਹੇ ਵੀ ਇਹ ਚੀਜ਼ਾਂ ਸਾਡੇ ਲਈ ਫਾਇਦੇਮੰਦ ਨੇ। ਕੋਈ ਗੱਲ ਨਹੀਂ, ਆਪਾਂ ਆਪਦਾ ਢੋਲ ਵਜਾਈ ਜਾਣਾ, ਕੋਈ ਢੋਲ 'ਤੇ ਡੱਗੇ 'ਤੇ ਨੱਚ ਲੈਂਦਾ, ਕੋਈ ਗਾਲਾਂ ਕੱਢ ਜਾਂਦਾ ਢੋਲ ਵਾਲੇ ਨੂੰ ਵੀ ਬੰਦ ਕਰ ਰੌਲਾ ਪਾਇਆ, ਕਈ ਉਹ 'ਤੇ ਨੱਚ ਲੈਂਦੇ ਨੇ, ਮੂਡ ਆਪਦਾ ਆਪਦਾ। ਮੈਂ ਆਪਦਾ ਢੋਲ ਵਜਾਈ ਜਾਣਾ, ਤੁਸੀਂ ਦੇਖਣਾ ਕੀ ਕਰਨਾ। ਇਹ ਜਿਹੜਾ ਐਕਸਟਰਾ ਵਰਜਨ ਓਲੀਵ ਆਇਲ ਆ, ਇਹ ਇੱਕ ਬੋਟਲ ਦੇ ਵਿੱਚ ਤਿਆਰ ਕੀਤਾ, ਕੰਚ ਦੀ ਬੋਤਲ। ਅਗਰ ਇਹ ਕੰਚ ਤੋਂ ਬਿਨਾਂ ਕੋਈ ਬੋਤਲ ਮਿਲਦੀ ਹੈ ਤਾਂ ਨਕਾਰ ਦਿਓ, ਲੈਣਾ ਨਹੀਂ, ਖਾਣਾ ਨਹੀਂ। ਇਹ ਕੰਚ ਦੀ ਬੋਤਲ 'ਚ ਹੀ ਪਾਉਣਾ, ਕਿਉਂਕਿ ਕੰਚ ਇੱਕ ਇਹੋ ਜਿਹਾ ਧਾਤੂ ਹੈ ਜਿਹੜਾ ਆਪਦਾ ਪ੍ਰਭਾਵ ਨਾ ਕਿਸੇ 'ਚ ਦਿੰਦਾ, ਨਾ ਕਿਸੇ ਦਾ ਪ੍ਰਭਾਵ ਆਪਦੇ 'ਚ ਲੈਂਦਾ। ਇਹ ਜਿਹੜਾ ਤੁਸੀਂ ਪਲਾਸਟਿਕ 'ਚ ਲਓਗੇ, ਪਲਾਸਟਿਕ ਨੇ ਆਪਦਾ ਪ੍ਰਭਾਵ ਤੇਲ ਦੇ ਵਿੱਚ ਦੇ ਦੇਣਾ, ਤੇਲ ਨੇ ਆਪਦਾ ਪ੍ਰਭਾਵ ਪਲਾਸਟਿਕ 'ਚ ਦੇ ਦੇਣਾ, ਉਹਦੀ ਕੁਆਲਿਟੀ 100 ਦੀ ਜਗ੍ਹਾ 70 ਰਹਿ ਜਾਂਦੀ ਹੈ। ਔਰ ਇਹਦੇ ਵਿੱਚ ਜਿਹੜੀ ਕੁਆਲਿਟੀ ਕੰਚ 'ਚ ਰਹੂਗੀ, ਉਹ 100 ਪਾਈ ਹੈ ਤਾਂ 100 ਹੀ ਰਹੂਗੀ। ਪੁਰਾਣੇ ਵੈਦ, ਪੁਰਾਣੇ ਕੰਪਨੀਆਂ ਜਿਹੜੀਆਂ ਸੀ, ਹੁਣ ਜਿਹੜੇ ਆਸਵਰਿਸ਼ਟ ਵੀ ਬਣਨ ਲੱਗ ਗਏ ਆਯੁਰਵੈਦਿਕ ਦੇ ਪਲਾਸਟਿਕ ਦੀਆਂ ਬੋਤਲਾਂ 'ਚ, ਮਜ਼ਾਕ ਹੈ। ਪਹਿਲਾਂ ਕੰਚ ਦੀ ਬੋਤਲ 'ਚ ਹੀ ਆਉਂਦਾ ਸੀ ਸਭ ਕੁਝ। ਇਸ ਕਰਕੇ ਇਹ ਜਿਹੜਾ ਤੇਲ ਹੈ, ਇਹ ਜਦੋਂ ਤੱਕ ਮੈਂ ਬੈਠਾ ਗੱਦੀ ਤੇ, ਇਹ ਕੰਚ 'ਚ ਹੀ ਜਾਊਗਾ, ਇਹਨੂੰ ਅਸੀਂ ਪਲਾਸਟਿਕ ਹੋਣ ਨਹੀਂ ਦੇਣਾ। ਉਹ ਤੋਂ ਬਾਅਦ ਬੱਚੇ ਤੁਹਾਡੇ, ਸਾਡੇ ਬੱਚੇ ਕੀ ਕਰਦੇ ਨੇ ਉਹ ਜਾਣਨ ਤੇ। ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿੰਦਾ, ਓਲੀਵ ਆਇਲ, ਇਹਦਾ ਜਿਹੜਾ ਐਕਸਟਰਾ ਵਰਜਨ ਆਇਲ ਹੈ, ਆਪਣੇ ਕੋਲੂ ਤੇ ਕੱਢੀਦਾ, ਕੋਲਡ ਪ੍ਰੈਸ ਬਣਾਈਦਾ ਤੇ ਆਪਦੀਆਂ ਅੱਖਾਂ ਮੂਹਰੇ ਇਹ ਕੰਮ ਹੁੰਦਾ, 1% ਵੀ ਪ੍ਰੋਬਲਮ ਨਹੀਂ ਹੈਗੀ। ਔਰ ਜਦੋਂ ਵੀ ਤੁਸੀਂ ਕਲੀਨਿਕ ਤੇ ਆਉਂਦੇ ਹੋ, ਇਹਨੂੰ ਲੈ ਕੇ ਜਾਇਆ ਕਰੋ। ਇਹ ਓਲੀਵ ਆਇਲ ਜਿਹੜਾ ਹੈਗਾ ਇੱਕ ਚਮਚਾ, ਹੁਣ ਤੁਸੀਂ ਕਹੋਗੇ ਖਾਣਾ ਕਿਵੇਂ ਹੈ, ਲੈਣਾ, ਇਹਨੂੰ ਕੁੱਕ ਨਹੀਂ ਕਰਨਾ, ਇਹਨੂੰ ਪਕਾਉਣਾ ਨਹੀਂ ਸਬਜ਼ੀ ਦੇ ਵਿੱਚ, ਨਥਿੰਗ। ਉੱਦਾਂ ਸਬਜ਼ੀ 'ਚ ਜਿਵੇਂ ਘਿਓ ਪਾਉਂਦੇ ਆ ਉਵੇਂ ਪਾ ਲਓ, ਪਰੌਂਠੇ ਤੇ ਲਾ ਲਓ। ਇਹ ਥੋੜ੍ਹਾ ਜਿਹਾ ਟੇਸਟ ਦੇਖੋ ਵੀ ਟੇਸਟ ਜੇ ਸਵਾਦ ਲੈਣਾ ਫਿਰ ਮਠਿਆਈਆਂ ਖਾਓ, ਮਠਿਆਈਆਂ ਖਾ ਕੇ ਸ਼ੂਗਰ ਕਰੋ, ਸ਼ੂਗਰ ਦੀਆਂ ਦਵਾਈਆਂ ਖਾਓ, ਮੈਨੂੰ ਨਹੀਂ ਪਤਾ। ਪਰ ਇਹ ਜਿਹੜਾ ਜੇ ਤੁਸੀਂ ਖਾਣਾ ਤਾਂ ਇਹਦਾ ਇੱਕ ਚਮਚਾ ਵਰਜਨ ਆਇਲ, ਓਲੀਵ ਆਇਲ, ਜਿਹਨੂੰ ਅਸੀਂ ਜੈਤੂਨ ਤੇਲ ਕਹਿੰਦੇ ਆ, ਇਹਦਾ ਤੇਲ ਜਿਹੜਾ ਹੈਗਾ ਇੱਕ ਚਮਚਾ ਦੁੱਧ ਦੇ ਵਿੱਚ ਸ਼ਾਮ ਨੂੰ, ਇੱਕ ਚਮਚਾ ਦੁੱਧ 'ਚ ਪਾਉਣਾ, ਨਾਲ ਇਹਦੇ ਪਾਉਣੀ ਹੈ ਪੰਚਮ ਹਲਦੀ। ਦੋ ਚੀਜ਼ਾਂ ਮੈਂ ਆਪਦੇ ਵੱਲੋਂ ਦੇ ਕੇ ਬਹੁਤ ਨਿਸ਼ਚਿੰਤ ਹਾਂ, ਸੰਤੁਸ਼ਟ ਹਾਂ ਵੀ ਮੈਂ ਆਪਣੇ ਬਜ਼ੁਰਗਾਂ ਲਈ ਕੁਛ ਕੀਤਾ, ਵੱਡਿਆਂ ਲਈ ਕੁਛ ਕੀਤਾ, ਕਿਉਂਕਿ ਅਸੀਂ ਵੀ ਉਸ ਪੀੜ੍ਹੀ 'ਚ ਜਾ ਰਹੇ ਹਾਂ। ਅੱਜ ਜੇ ਅਸੀਂ 60 ਦੇ ਹਾਂ, ਕੱਲ੍ਹ ਨੂੰ 70 ਦੇ ਹੋਵਾਂਗੇ, ਪਰਸੋਂ 80 ਦੇ ਹੋਵਾਂਗੇ। ਅਸੀਂ ਵੀ ਉਹ ਬਾਪੂ ਵਾਲੀ ਪੀੜ੍ਹੀ 'ਚ ਜਾ ਹੀ ਚੁੱਕੇ ਹਾਂ, ਜਾ ਵੀ ਰਹੇ ਹਾਂ। ਇਹ ਚੀਜ਼ਾਂ ਸਾਨੂੰ ਪਤਾ ਨੇ, ਫੀਲ ਕਰ ਰਹੇ ਹਾਂ ਵੀ ਇਹਨਾਂ ਚੀਜ਼ਾਂ ਦੀ ਕਿੰਨੀ ਲੋੜ ਹੈ। ਤਾਂ ਇਹ ਜਿਹੜੀ ਪੰਚਮ ਹਲਦੀ ਆ, ਇਹਦੇ ਵਿੱਚ ਪਾਈ ਗਈ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ ਔਰ ਨਾਲ ਇਹਦੇ ਵਿੱਚ ਪਾਈ ਗਈ ਸੇਲਮ ਦੀ ਨਾਰਮਲ ਹਲਦੀ ਤੇ ਕਾਲੀ ਅਸੀਂ ਜੰਗਲੀ ਹਲਦੀ ਨਾਲ ਪਾਈ ਆ। ਪੰਜ ਹਲਦੀਆਂ, ਇਹ ਦੋ ਚੁਟਕੀ ਹਲਦੀ, ਇੱਕ ਚਮਚਾ ਜੈਤੂਨ ਦਾ ਤੇਲ ਆਪਣੇ ਬਾਪੂ ਨੂੰ ਖਿਲਾ ਦਿਓ, ਬੇਬੇ ਨੂੰ ਰਾਤ ਨੂੰ ਦੁੱਧ 'ਚ ਪਾ ਕੇ ਪਿਲਾ ਦਿਓ, ਤੁਹਾਨੂੰ ਜ਼ਿੰਦਗੀ ਭਰ ਅਸੀਸਾਂ ਦੇਣਗੇ। ਔਰ ਤੁਹਾਡੇ ਬੱਚੇ ਵੀ ਦੇਖਣਗੇ ਵੀ ਸਾਡਾ ਪਾਪਾ ਦਾਦਾ ਦਾਦੀ ਦੀ ਐਂ ਸੇਵਾ ਕਰਦਾ, ਉਹ ਵੀ ਬੜੇ ਹੋ ਕੇ ਤੁਹਾਡੀ ਉਵੇਂ ਹੀ ਸੇਵਾ ਕਰਨਗੇ। ਜੇ ਮੇਰੀ ਗੱਲ ਝੂਠ ਹੈ ਤਾਂ ਕਮੈਂਟ ਪਾ ਦਿਓ ਯਾਰ ਜਿਹੜਾ ਮਰਜ਼ੀ ਤੁਸੀਂ, ਪਰ ਮੈਂ ਆਪਦੀ ਗੱਲ ਕਹਿਣੀ ਕਹਿਣੀ ਆ। ਤੇ ਇਹ ਇੱਕ ਦੋ ਚੁਟਕੀ ਹਲਦੀ, ਇਹ ਮੈਂ ਹਲਦੀ ਦਾ ਨੁਸਖਾ ਬੋਲਤਾ, ਬਾਜ਼ਾਰੋਂ ਲੈ ਕੇ ਘਰੇ ਬਣਾ ਲਓ, ਨਹੀਂ ਬਣਦੀ ਮੇਰੇ ਤੋਂ ਲੈ ਜਾਓ, ਕੋਈ ਦਿੱਕਤ ਨਹੀਂ। ਜੈਤੂਨ ਦਾ ਤੇਲ ਐਕਸਟਰਾ ਵਰਜਨ ਲੈਣਾ ਔਰ ਇਹ ਵੀ ਕੰਚ ਦੀ ਬੋਤਲ 'ਚ ਮਿਲਦਾ, ਲੈਣਾ ਨਹੀਂ ਕੋਈ ਗੱਲ ਨਹੀਂ, ਆਪਾਂ ਤੁਹਾਡੀ ਸੇਵਾ 'ਚ ਬੈਠੇ ਹਾਂ, ਜਿੰਨੇ ਜੋਗੇ ਹੈਗੇ ਆ ਕਰਾਂਗੇ। ਔਰ ਇਹ ਤੁਸੀਂ ਉੱਥੋਂ ਲੈ ਸਕਦੇ ਹੋ। ਔਰ ਮੈਂ ਤੁਹਾਨੂੰ ਸਾਰੇ ਡਰਾਈ ਫਰੂਟ ਦੇ ਉੱਪਰ ਇਹ ਚੀਜ਼ ਦਿੱਤੀ ਹੈ।
ਐਲਮੰਡ ਆਇਲ, ਬਦਾਮ ਦਾ ਤੇਲ ਆਪਣੇ ਬੱਚਿਆਂ ਨੂੰ, ਵੱਡਿਆਂ ਨੂੰ ਬਦਾਮ ਦਾ ਤੇਲ ਵੀ ਪਿਲਾ ਸਕਦੇ ਹੋ। ਜਿੱਥੇ ਤੁਸੀਂ ਦੇਸੀ ਘਿਓ ਵਰਤਦੇ ਹੋ, ਕਿਉਂਕਿ ਦੇਸੀ ਘਿਓ ਜੇ ਤਾਂ ਘਰ ਦਾ ਫਿਰ ਤਾਂ ਸੋਨੇ 'ਤੇ ਸੁਹਾਗਾ। ਜੇ ਤੁਸੀਂ ਕਹੋ ਵੀ ਡੱਬੇ 'ਚ ਕੋਈ ਸਾਨੂੰ ਕਹਿ ਦੇਵੇ 400-500 ਰੁਪਏ ਕਿੱਲੋ ਦੇਸੀ ਘਿਓ ਮੈਂ ਤੁਹਾਨੂੰ ਦੇ ਦੂੰਗਾ, ਕਿੱਥੋਂ ਮਿਲ ਜੂਗਾ ਜੀ ਦੇਸੀ ਘਿਓ 500 ਰੁਪਏ ਕਿੱਲੋ? ਤੁਸੀਂ ਮੈਨੂੰ ਬਣਾ ਕੇ ਦਿਖਾ ਦਿਓ, ਕੋਈ ਵੀ ਘਰੇ ਨਹੀਂ ਬਣਦਾ। ਐਵੇਂ ਬਿਨਾਂ ਮਤਲਬ ਉਹਨਾਂ ਚੀਜ਼ਾਂ 'ਚ ਨਾ ਫਸਿਆ ਕਰੋ ਜਿਹੜੀਆਂ ਅੱਖਾਂ ਨੂੰ ਵਧੀਆ ਲੱਗਣ। ਹਾਂ, ਇਹ ਜ਼ਰੂਰ ਹੈ ਕਿ ਦੇਸੀ ਘਿਓ ਜੇ ਅਸਲੀ ਘਰੇ ਕੱਢਦੇ ਹੋ ਤਾਂ ਖਾ ਲਓ, ਨਹੀਂ ਨਿਕਲਦਾ ਤਾਂ ਬਦਾਮ ਦਾ ਤੇਲ ਘਾਣੀ ਦਾ ਕੱਚੀ ਦਾ ਕੱਢਿਆ ਹੋਇਆ ਲੈ ਕੇ ਖਾ ਲਓ, ਸਰ੍ਹੋਂ ਦਾ ਤੇਲ ਖਾ ਲਓ, ਮੂੰਗਫਲੀ ਦਾ ਤੇਲ ਖਾ ਲਓ, ਕੋਕੋਨਟ ਦਾ ਤੇਲ ਖਾ ਲਓ। ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਵੀ ਯਾਰ Subhash Goyal ਐਵੇਂ ਨਹੀਂ ਮੱਥਾ ਮਾਰੀ ਜਾਂਦਾ ਬੈਠਾ, ਗੱਲ ਕੋਈ ਹੈਗੀ ਹੈ। ਗੱਲ ਤਾਂ ਹੈਗੀ ਹੈ ਕਿਉਂਕਿ ਮੈਂ ਦੁਨੀਆ 'ਚ ਵਿਚਰਦਾ, ਮੈਂ ਉਸ ਲੀਡ ਕਲਾਸ 'ਚ ਵਿਚਰਦਾ ਜਿਹੜੀ ਲੀਡ ਕਲਾਸ ਨੂੰ ਦੇਖ ਦੇਖ ਕੇ ਤੁਸੀਂ ਕਹਿੰਦੇ ਹੋ ਵੀ ਉਹ ਦੇਸੀ ਘਿਓ ਖਾਂਦਾ ਫਲਾਣਾ। ਕੋਈ ਦੇਸੀ ਦੂਸੀ ਘਿਓ ਨਹੀਂ ਖਾਂਦਾ, ਇਹ ਆਪਾਂ ਹੀ ਕਾਮਲੇ ਮੀਡੀਅਮ ਲੋਕ ਖਾਂਦੇ ਹਾਂ। ਉਹ ਸਾਰੇ ਲੋਕ ਬਦਾਮ ਦਾ ਤੇਲ ਜਿਹੜਾ ਦੇਸੀ ਘਿਓ ਤੋਂ ਵੀ ਸਸਤਾ ਪੈਂਦਾ, ਕਿਹੜੀ ਮਹਿੰਗੀ ਚੀਜ਼ ਹੈ, ਕੁਛ ਵੀ ਨਹੀਂ। ਇਸ ਕਰਕੇ ਇਹ ਚੀਜ਼ਾਂ ਖਾਇਆ ਕਰੋ। ਔਰ ਜਦੋਂ ਵੀ ਤੁਸੀਂ ਮੇਰੇ ਆਫਿਸ ਆਉਂਦੇ ਹੋ, ਮੇਰੇ ਨਾਲ, ਸਾਡੇ ਡਾਕਟਰਾਂ ਨਾਲ, ਸਾਡੇ EMPLOYEES ਨਾਲ ਡਿਸਕਸ ਕਰੋ। ਤੁਹਾਨੂੰ ਗੁੱਡ ਚੀਜ਼ ਇੱਥੋਂ ਜਿਹੜੀ ਚੀਜ਼ ਚੱਕਣੀ ਹੈ ਤੁਹਾਨੂੰ ਉਹ ਪਿਓਰ ਹੀ ਮਿਲਣੀ ਹੈ, ਇੱਥੇ ਕੋਈ ਮਿਲਾਵਟ ਵਾਲੀ ਗੱਲ ਹੈ ਨਹੀਂ। ਬਾਕੀ ਬਾਬਾ ਜੀ ਦੀ ਬੜੀ ਕਿਰਪਾ ਹੈ। ਅੱਜ ਜਿਹੜੀਆਂ ਗੱਲਾਂ ਸੀ ਡਰਾਈ ਫਰੂਟ 'ਤੇ ਕਰਨ ਵਾਲੀਆਂ ਇਸ ਲਈ ਜ਼ਰੂਰੀ ਸੀਗੀਆਂ ਕਿ ਇੱਕ ਥਾਲ ਆਪਣੇ ਆ ਜਾਂਦਾ ਬਦਾਮਾਂ ਦਾ ਭਰ ਕੇ, ਉਹ 'ਚ ਕਿਸ਼ਮਿਸ਼ ਪਾਈ ਆ ਕੁਛ ਐਂ ਚਿੱਟਾ ਸੋਨੇ ਦਾ ਥਾਲ ਜਾਂ 1000-1500 ਦਾ ਥਾਲ ਹੁੰਦਾ। ਇੱਕ ਜਣਾ ਲੈ ਕੇ ਸਾਡੇ ਘਰੇ ਦੇ ਗਿਆ, ਅਸੀਂ ਚੱਕਿਆ ਦੂਜੇ ਦੇ ਘਰੇ ਪਹੁੰਚਾ ਤਾ, ਦੂਜੇ ਨੇ ਤੀਜੇ ਦੇ ਘਰੇ ਪਹੁੰਚਾ ਤਾ, ਉਸ ਤੋਂ ਬਾਅਦ ਲਾਸਟ ਜੇ 'ਚ ਜਾ ਕੇ ਅਗਲੇ ਨੇ ਪੇਟੀ 'ਚ ਧਰਤਾ, ਅਗਲੇ ਸਾਲ ਚੱਕ ਕੇ ਫੇਰ ਘੁਮਾ ਤਾ। ਇਹ ਕੰਮ ਨਾ ਕਰੋ। ਜੇ ਆਪਾਂ ਆਪਣੇ ਮਿੱਤਰਾਂ ਨੂੰ, ਦੋਸਤਾਂ ਨੂੰ ਪਿਆਰ ਕਰਦੇ ਹਾਂ, ਦੀਵਾਲੀ ਮਨਾਉਣੀ ਆ, ਤਾਂ ਆਹ ਜਿਹੜੇ ਵਰਜਨ ਆਇਲ ਨੇ, ਤੇਲ ਨੇ, ਇਹੋ ਜਿਹੀਆਂ ਚੀਜ਼ਾਂ ਪ੍ਰੋਵਾਈਡ ਕਰਾਓ ਉਹਨਾਂ ਨੂੰ। ਪੰਚਮ ਹਲਦੀ ਦਿਓ, ਤਾਂ ਕਿ ਜੇ ਤੁਸੀਂ ਹਲਦੀ ਦੀ ਡੱਬੀ ਕਿਸੇ ਨੂੰ ਦੇਤੀ, ਉਹ ਖਾਊਗਾ ਹੀ ਖਾਊਗਾ, ਤੁਹਾਨੂੰ ਅਸੀਸਾਂ ਦਊਗਾ। ਇਹ ਚੀਜ਼ਾਂ ਨਾਲ ਨਾਲ ਦਿਓ, ਬਹੁਤ ਗੁੱਡ ਚੀਜ਼ਾਂ ਨੇ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਸ, ਔਰ ਜਿੰਨੇ ਵੀ ਦਰਸ਼ਕਾਂ ਨੂੰ ਮੇਰਾ ਇਹ ਪ੍ਰੋਗਰਾਮ ਚੰਗਾ ਲੱਗਿਆ ਤਾਂ ਜ਼ਰੂਰ ਇੱਕ ਦੂਜੇ ਨੂੰ ਸ਼ੇਅਰ ਕਰੋ। ਔਰ ਦੀਵਾਲੀ ਬਹੁਤ ਖੁਸ਼ੀਆਂ ਭਰੀ ਤੁਹਾਡੇ ਘਰ ਆਵੇ। ਸਾਰਿਆਂ ਨੂੰ ਬੰਦੀ ਛੋੜ ਦਿਵਸ ਔਰ ਦੀਵਾਲੀ ਦੀਆਂ ਬਹੁਤ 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 ਸ਼ੁਭਕਾਮਨਾਵਾਂ, ਔਰ ਆਪਦੇ ਘਰੇ ਖੁਸ਼ੀਆਂ ਮਨਾਓ, ਖੁਸ਼ ਰਹੋ ਜੀ।
ਹੋਰ ਵਧੇਰੇ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।